ਬਟਾਲਾ ਦੇ ਮੁਰਗੀ ਮੋਹੱਲੇ ਵਿੱਚ ਲੁਟੇਰਿਆਂ ਵੱਲੋਂ ਦੋ ਦੁਕਾਨਾਂ ਨੂੰ ਇਕੱਠੇ ਨਿਸ਼ਾਨਾ ਬਣਾਇਆ ਅਤੇ ਦੋਹਾਂ ਦੁਕਾਨਾਂ ਵਿੱਚੋਂ ਹਜ਼ਾਰਾਂ ਰੁਪਏ ਦੀ ਨਕਦੀ ਚੋਰੀ ਕਰਕੇ ਲੈ ਗਏ। ਇਹਨਾਂ ਵਿੱਚੋਂ ਇੱਕ ਦੁਕਾਨ ਆਰ ਐਮ ਪੀ ਡਾਕਟਰ ਦੀ ਹੈ ਅਤੇ ਇੱਕ ਦੁਕਾਨਦਾਰ ਜਨਰਲ ਸਟੋਰ ਅਤੇ ਟੈਲੀ ਕਮਿਊਨੀਕੇਸ਼ਨ ਦਾ ਕੰਮ ਕਰਦਾ ਹੈ। ਚੋਰ ਜਨਰਲ ਸਟੋਰ ਵਾਲੀ ਦੁਕਾਨ ਵਿੱਚੋਂ ਗੱਲਾਂ ਤੋੜ ਕੇ ਨਕਦੀ ਹੀ ਨਹੀਂ ਐਨਰਜੀ ਡਰਿੰਕ ਵੀ ਚੋਰੀ ਕਰਕੇ ਲੈ ਗਏ ਜਦ ਕੀ ਆਰਐਨਪੀ ਡਾਕਟਰ ਦੀ ਦੁਕਾਨ ਵਿੱਚ ਰੱਖੀ ਗੋਲਖ ਜਿਸ ਵਿੱਚ ਉਹ ਪਿਛਲੇ 1 ਸਾਲ ਤੋਂ ਦਸਵੰਦ ਕੱਢ ਕੇ ਪਾਉਂਦਾ ਸੀ ਵੀ ਚੋਰਾਂ ਨੇ ਨਹੀਂ ਛੱਡੀ ਦੁਕਾਨਦਾਰਾਂ ਨੂੰ ਇਸ ਦੀ ਸੂਚਨਾ ਇਲਾਕੇ ਦੇ ਚੌਕੀਦਾਰ ਨੇ ਸਵੇਰੇ 4 ਵਜੇ ਦੇ ਕਰੀਬ ਦਿੱਤੀ ਮੇਰਾ ਨਾਮ ਅਵਿਨਾਸ਼ ਕੁਮਾਰ ਹੈ ਜੀ ਚੋਰੀ ਹੋ ਗਈ ਸਾਰੀ ਰਾਤ ਸ਼ਟਰ ਦੇ ਤਾਲੇ ਤੋੜ ਕੇ ਤੇ ਅੰਦਰੋਂ ਚੋਰੀ ਕਰਕੇ ਲੈ ਗਏ ਜੀ ਮੇਰਾ ਕੈਸ਼ ਮੇਰਾ ਕੈਸ਼ ਤੇ ਨੁਕਸਾਨ ਹੋਇਆ ਜੀ ਇੱਥੇ ਮੈਂ ਐਮਰਜੈਂਸੀ ਰੱਖੇਦੇ ਹਣ ਆਪਣੇ ਪੈਸੇ ਸੁੱਖ-ਦੁੱਖ ਵਾਸਤੇ ਆਪ ਕਮੇਟੀ ਦੇ ਪੈਸੇ ਹਨ ਕੁਝ ਪੈਸੇ ਦੇ ਹੁਣ ਮੈਨੂੰ ਅਨੁਮਾਨ ਨਹੀਂ ਕਿਨੇ ਕ ਪੈਸੇ ਮੈਂ ਅਲੱਗ ਵੀ ਰੱਖੇਦੇ ਹਣ ਤੇ ਇੱਕ ਗੋਲਗਲਾਈ ਦੀ ਸੀ ਉਹ ਦਸ਼ਵੰਤ ਗੱਡੀ ਦਾ ਸੀ ਉਹ ਵੀ ਸਾਲ 1.5 ਸਾਲ ਤੋਂ ਉੱਪਰ ਹੋ ਗਿਆ ਦਾ ਸੀ ਉਹ ਵੀ ਗੋਲਕੀ ਲੈ ਗਏ ਨਾਲ ਨਾਲ ਦੋ ਬੈਗ ਲੈ ਗਏ ਨੇ ਜਿਹੜੇ ਤਨੀ ਵਾਲੇ ਬੈਗ ਹੁੰਦੇ ਨੇ ਉਹਦੇ ਵਿੱਚ ਲੈਡੀ ਪਰਸ ਹਨ ਉਹਦੇ ਵਿੱਚ ਮੇਰੇ ਪੈਸੇ ਹਨ ਦੋ ਤਿੰਨ ਪਰਸਾਂ ਵਿੱਚ ਛੋਟੇ ਛੋਟੇ ਮੇਰੀ ਕਲੀਨਿਕ ਹੈਗੀ ਸਰ ਆਰਐਮਪੀ ਡਾਕਟਰਾਂ ਮੈਂ ਤੇ ਚੋਰੀ ਕਿੰਨੇ ਵਜੇ ਤੁਹਾਨੂੰ ਕਿਤਾ ਬੋਲੋ ਇਹ ਕੋਈ ਮੈਨੂੰ ਗੋਰਖੇ ਨੇ ਫੋਨ ਕੀਤਾ ਹੈ ਸਵੇਰੇ ਕੋਈ 4:00 ਵਜੇ ਕਿ ਇਸ ਨਾਲ ਤੁਹਾਡੇ ਤਾਲੇ ਤੋੜ ਗਏ ਨੇ ਜੀ ਤੇ ਤੁਸੀਂ ਆਓ ਜਲਦੀ ਤੇ ਮੇਰਾ ਘਰ ਉਧਰ ਗੁਰਦਰਾ ਕਨਸਾਬ ਕੋਲੇ ਅਚਲੀ ਗੇਟ ਦੇ ਅੰਦਰ ਕੋਈ ਫੁਟੇਜ ਸੀਸੀਟੀਵੀ ਫੋਟੋ ਹੈ ਹਾਂ ਜੀ ਇੱਕ ਆਈ ਹੈ ਥੋੜੀ ਸਰ ਉਹਦੀ ਪਛਾਣ ਨਹੀਂ ਹੋ ਰਹੀ ਲੇਕਿਨ ਬੰਦਾ ਚਲਦਾ ਨਜ਼ਰ ਆ ਰਿਹਾ ਹੈ ਕਿੰਨੇ ਬੰਦੇ ਸੀ ਇਹ ਇਹ ਸਿੰਗਲ ਹੀ ਹੈ ਜੀ ਕੋਈ ਬੰਦਾ ਚੱਲਦਾ ਆਂਦਾ ਜਾਂਦਾ ਨਜ਼ਰ ਆ ਰਿਹਾ ਮਨੀਸ਼ ਕੁਮਾਰ ਜੀ ਤਿੰਨ ਸਟੋਰ ਦਾ ਟੈਲੀਕਮ ਜੀ ਆਪਣਾ ਰਾਤੀ ਚੋਰੀ ਹੋਈ ਜੇ ਸਾਨੂੰ ਫੋਨ ਕੀਤਾ ਗੋਰਖ ਨੇ 3:46 ਮਿੰਟ ਤੇ ਇਹ ਮੋਕੇ ਆ ਕੇ ਵੇਖਿਆ ਤੇ ਆਪਣਾ ਗਲੇ ਟੁੱਟਿਆ ਹੋਇਆ ਸੀ ਤੇ ਕੈਸ਼ ਚੋਰੀ ਹੋਇਆ ਸਾਡਾ ਲਗਭਗ ਵੇਖਣਾ ਪੈਣਾ ਬਾਕੀ ਕਾਪੀ ਤੇ ਨੋਟ ਕਰੀਦਾ ਵਾ ਕਿੰਨੇ ਕਾ ਸਾਡੇ ਹੋਏ ਚੋਰੀ ਤੇ ਹੋਰ ਕੀ ਕੀ ਹੋਇਆ ਚੋਰੀ ਜੀ ਓਨਰਜੀ ਡਰਿੰਕਾਂ ਲੱਗੀਆਂ ਫਰਿਜੋਂ ਕੱਢ ਕੇ ਲੱਗੇ ਇਹਦੇ ਚ ਨਾ ਇੱਕ ਅਵਨਾਸ਼ ਕੁਮਾਰ ਜੀ ਸਨ ਆਫ ਕਰਤਾਰ ਚੰਦ ਵਾਸੀ ਬਟਾਲਾ ਦੇ ਨੇ ਜਿਨ੍ਹਾਂ ਨੇ ਇੱਕ ਲਿਖਤੀ ਰੂਪ ਚ ਦਰਖਾਸਤ ਦਿੱਤੀ ਹੈ ਕਿ ਬੀਤੀ ਰਾਤ ਦੌਰਾਨ ਸਾਡੇ ਜਿਹੜਾ ਕਲੀਨਿਕ ਹੈ ਮੇਰਾ ਉਹਦੇ ਵਿੱਚ ਕੋਈ ਅਨੌਣ ਬੰਦਿਆਂ ਨੇ ਵੜ ਕੇ ਚੋਰੀ ਕਰ ਲਈ ਜਿਹਦੇ ਵਿੱਚ ਕੋਈ ਸਾਡਾ ਕੈਸ਼ ਵੀ ਹੈ ਤੇ ਹੋਰ ਵੀ ਕੋਈ ਜਿਹੜੀਆਂ ਚੀਜ਼ਾਂ ਜਿਹਨਾਂ ਨੂੰ ਕਲੀਅਰ ਪਤਾ ਨਹੀਂ ਚੈੱਕ ਕਰਨ ਤੋਂ ਬਾਅਦ ਜਿਹੜੇ ਉਸ ਬੰਦ ਵਿੱਚ ਲਿਖਤੀ ਦਰਖਾਸਤ ਤੇ ਆਪਾਂ ਜਾ ਕੇ ਮੌਕਾ ਵੇਖ ਕੇ ਜਿਹੜੀ ਕਾਰਵਾਈ ਸ਼ੁਰੂ ਕਰਦਣ ਲੱਗੇ ਆ ਜੋ ਵੀ ਤੱਤ ਸਾਹਮਣੇ ਆਉਣਗੇ ਉਨ੍ਹਾਂ ਦੇ ਆਧਾਰ ਦੇ ਉੱਤੇ ਬਕਾਇਦਾ ਜਿਹੜਾ ਦੋਸ਼ੀਆਂ ਦੀ ਭਾਲ ਕਰਕੇ ਉਹਨਾਂ ਖਿਲਾਫ ਕਾਨੂੰਨ ਲਾਗੂ ਸੂਸਟੀ ਵੀ ਕੈਮਰੇ ਦੀ ਫੁਟੇਜ ਹੈ ਹਾਸਲ ਕੀਤੀ ਜਾਵੇਗੀ ਪਰ ਲੇਕਿਨ ਅਜੇ ਤੱਕ ਮੇਰੇ ਕੋਲ ਨਹੀਂ ਪਹੁੰਚੀ ਸਿਰਫ ਲਿਖਤੀ ਦਰਖਾਸਤ ਮੇਰੇ ਕੋਲ ਆਈ ਹੈ ਉਹਦੇ ਆਧਾਰ ਤੇ ਮੈਂ ਮੌਕੇ ਤੇ ਜਾ ਰਿਹਾ ਹਾਂ